ਇਹ ਐਸੀ ਨਕੀ ਤਰੀਕੀ ਜਦੋਂ ਸਮਾਂ ਸਦਾ ਜਦੋਂ ਤੇਰੇ ਮੁੰਡੇ ਨੇ ਆਪ ਸਾਰੇ ਪੰਜਾਬ ਨੂੰ ਅਗਲਾਤੀ ਕੀ ਮੇਰੇ ਮੁੰਡੇ ਨੇ ਕਰਤਾ ਚਲੋ ਕੋਈ ਨਹੀਂ ਮੇਡੀ ਭਗਵਾਨ ਜੀ ਮੰਨੇ ਇਕ ਲਈ ਹੋਗੇ ਉਹ ਕਿਨੇ ਲਈ ਜਾਈ ਭਗਵਾਨ ਜੀ ਕੇਸ਼ ਕਰਨ ਦੀ ਲੋੜ ਨਹੀਂ ਇਹ ਕਾਨੂੰਨ ਹੈ ਉੱਥੇ ਜਾ ਕੇ ਪਟਿਆਲੇ ਮਿਲਣਾ ਪਟਿਆਲੇ ਮੁਲਾਕਾਤ ਕਰੋ ਤੇ ਸਾਈਕੈਂ ਕਰ ਤੇਰੀ ਹੈ ਨਾ ਅੱਜ ਕਦੀ ਸਾਡੀ ਵੀ ਆਊਗੀ ਫਿਰ ਦੱਸਾਂਗੇ ਪੁੱਤ ਤੇ ਰਾਮਦਾਸ ਬੈਠਾ ਵੇਖੋ ਕੋਈ ਰਾਮਦਾਸ ਵੇਖੋ ਜੇ ਹੱਕ ਦੀਆਂ ਹੱਕਾਂ ਨੂੰ ਮੇੜੂਗਾ ਹੇਰੀ ਕਮਾਈ ਕਰਦੀ ਹੈ ਮਾੜੀ ਕਮਾਈ ਹੋ ਗਈ ਤੇਰਾ ਕੰਮ ਹੀ ਨਹੀਂ ਬੇਲੋਈ ਦਾ ਗੱਲ ਕਰਾਂ ਤੂੰ ਦੇਖ ਤੇਰੀ ਕੀ ਮਤਲਬ ਹੈ ਕਮਾਉਣ ਦਿੰਦਾ ਮੁੰਡਿਆਂ ਕਿੰਨਾਂ ਨੂੰ ਤੇ ਕੋਰਟ ਚ ਪੇਸ਼ ਕਰਾਉਣਾ ਇਹਨਾਂ ਦੇ ਮਲਜਮੇ ਆ ਤੂੰ ਹੀ ਆ ਕੱਲਾ ਬਸ ਕੋਰਟ ਚ ਪੇਸ਼ ਕਰਾਉਣ ਵਾਲਾ ਚਲੋ ਪਿੱਛੇ ਕਰੋ ਯਾਰ ਚਲੋ ਇੱਧਰ ਸਪੀਡ ਬੜਿਆ ਸੀ ਨਕੀ ਤਰੀਕੀ ਜੇ ਸਮਾਂ ਸਦਾ ਜਦੋਂ ਤੇਰੇ ਮੁੰਡੇ ਨੇ ਪਾ ਸਾਰੇ ਪੰਜਾਬ ਨੂੰ ਅਗਲਾਤੀ ਕੀ ਮੇਰੇ ਮੁੰਡੇ ਨੇ ਕਰਤਾ ਚਲੋ ਕੋਈ ਨਹੀਂ ਮੇਰੀ ਭਗਵਤ ਮਾਨੇ ਇਕ ਲਈ ਹੋਗੇ ਦੇ ਉਹ ਜਿਹੜੇ ਐਸ ਕਰਨ ਦੀ ਲੋੜ ਨਹੀਂ ਇਹ ਕਾਨੂੰਨ ਦਾ ਹੈ ਉੱਥੇ ਜਾ ਕੇ ਪਟਿਆਲੇ ਮੈਨ ਪਟਿਆਲੇ ਮਲਾਕਤ ਕਰੋ ਤੇ ਸਿੱਖਾ ਲਈ ਕਰਾ ਤੇਰੀ ਹੈ ਨਾ ਅੱਜ ਕਦੀ ਸਾਡੀ ਵੀ ਆਊਗੀ ਫੇਰ ਦੱਸਾਂਗੇ ਪਤਾ ਤੇਰਾ RAMDAS ਬੈਠਾ ਵਿਖਣੇ ਮੁਝੇ RAMDAS ਵੇਖੋ ਜੇ ਹੱਕ ਦੀਆਂ ਹੱਕਾਂ ਨੂੰ ਵੇਡੂਗਾ ਫੇਰ ਹੀ ਕਮਾਈ ਬਣਦੀ ਆ ਮੋੜੇ ਕਮਾਈ ਤੇਰਾ ਕੰਮ ਹੀ ਨਹੀਂ ਮਿਲੋਈਦਾ ਗੱਲ ਕਰਾਂ ਤੂੰ ਦੇਖ ਤੇਰੀ ਕੀ ਮਤਲਬ ਜੀ ਕਮਾਉਣ ਦਿੰਦਾ ਮੁੰਡਿਆਂ ਕਿੰਨਾਂ ਨੂੰ ਤੇ ਕੋਰਟ ਚ ਪੇਸ਼ ਕਰਾਉਣਾ ਇਹਨਾਂ ਦੇ ਮਲਜਮੇ ਆ ਤੂੰ ਹੀ ਆ ਕੱਲਾ ਬਸ ਕੋਰਟ ਚ ਪੇਸ਼ ਕਰਾਉਣ ਵਾਲਾ ਚਲੋ ਪਿੱਛੇ ਕਰੋ ਯਾਰ ਚਲੋ ਅੱਗੇ ਇਹ ਅਸੀ ਜੇ ਸਮਾਂ ਸਦਾ ਜਦੋਂ ਸੁਣ ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅਗਲਾਤੀ ਕੀ ਮੇਰੇ ਮੁੰਡੇ ਨੇ ਕਰਤਾ ਚਲੋ ਕੋਈ ਨਹੀਂ ਮੇਟੀ ਭਗਵਾ ਦਮਾਨੇ ਅਗਲਾ ਹੀ ਹੋ ਕੇ ਦੇਸੀ ਉਹ ਕਿ ਨਹੀਂ ਰਾਈ ਜਾਈ ਭਗਤ ਦਮਾਨੇ ਇਹ ਅਸ ਕਰਨ ਦੀ ਲੋੜ ਨਹੀਂ ਇਹ ਕਾਨੂੰਨ ਦਾ ਹੈ ਉੱਥੇ ਜਾ ਕੇ ਪਟਿਆਲੇ ਮਿਲ ਪਟਿਆਲੇ ਮਿਲ ਕੇ ਕਰੋ ਇੱਥੇ ਸਿੱਖਾਈ ਕਿਉਂ ਕਰਾਉਂਦੀ ਤੇਰੀ ਹੈ ਨਾ ਅੱਜ ਕਦੀ ਸਾਡੀ ਵੀ ਆਊਗੀ ਫੇਰ ਦੱਸਾਂਗੇ ਪਤਾ ਤੇ ਰਾਮਦਾਸ ਬੈਠਾ ਵੇਖਣ ਉਹ ਰਾਮਦਾਸ ਵੇਖੋ ਜੇ ਹੱਕ ਦੀਆਂ ਹੱਕਾਂ ਨੂੰ ਮੇੜੂਗਾ ਫੇਰ ਹੀ ਕਮਾਈ ਬਣਦੀ ਆ ਮੋੜੀ ਕਮਾਈ ਤੇਰਾ ਕੰਮ ਹੀ ਨਹੀਂ ਮਿਲਦਾ ਗੱਲ ਕਰਨ ਤੂੰ ਦੇਖ ਤੇਰੀ ਕੀ ਮਤਲਬ ਜੀ ਕਮਾਉਂ ਦਿੰਦਾ ਮੁੰਡੇ ਕਿੰਨਾਂ ਨੂੰ ਤੇ ਕੋਰਟ 'ਚ ਪੇਸ਼ ਕਰਾਉਣਾ ਇਹਨਾਂ ਦੇ ਮੁੱਲਜ਼ਮੇ ਆ ਤੂੰ ਹੀ ਆ ਕਹਲਾ ਬਸ ਕੋਰਟ 'ਚ ਪੇਸ਼ ਕਰਾਉਣ ਵਾਲਾ ਚਲੋ ਪਿੱਛੇ ਕਰੋ ਯਾਰ ਚਲੋ ਇੱਧਰ ਸਿੱਧੇ ਯਾਰ ਵਾਈਟ ਤੇ